ਹੈਲੋ ਜੀ, ਕਿੱਦਾਂ ਸਾਰੇ? ਠੀਕ ਠਾਕ? ਤੇ ਆਪਾਂ ਕਰ ਆਪਣੇ ਬਲੌਗ ਦੀ ਸਟਾਰਟਿੰਗ ਤੇ ਇਹਨਾਂ ਨੂੰ ਲਾਉਣੇ ਹੁਣ ਸ਼ੰਕਰ ਸਿੰਘ ਪੱਠੇ ਇੱਥੇ, ਜਿਹੜਾ ਆਪਣਾ ਰੋਜ਼ ਦਾ ਕੰਮ ਆ। ਇਹ ਗਾਂ ਨੂੰ ਲਾਤੇ ਤੇ ਇਹਨਾਂ ਨੂੰ ਬੰਨਣੇ ਇੱਥੇ। ਇਧਰ ਕੁਤਰੀ ਜਾਂਦਾ ਪਾਪਾ ਪੱਠਿਆਂ ਨੂੰ। ਤੇ ਆ ਮੈਡਮ ਆ ਗਈ ਪੰਗੇ ਲੈਣ ਵੀ ਮੇਰਾ ਵੀ ਬਲੌਗ ਬਣਾ ਦੇ ਵਿੱਚ, ਮੇਰਾ ਵੀ ਬਲੌਗ ਬਣਾ ਦੇ, ਹਨਾ? ਹੈ ਸਟਾਫ ਵਿੱਚ ਬਣਾਉਣਾ, ਆ ਜਾ। ਤੇ ਉਹ ਆਪਾਂ ਵੀ ਆਪਣੀ ਡਿਊਟੀ ਤੇ ਲੱਗਦੇ ਆਂਗੇ, ਕਿਉਂਕਿ ਆਪਣਾ ਕੋਈ ਕੈਮਰਾਮੈਨ ਹੈ ਨਹੀਂ, ਆਪਾਂ ਨੇ ਸਾਰੇ ਕੰਮ ਕਰਨੇ ਆਂਗੇ ਕੈਮਰਾ ਬੰਦ ਕਰਕੇ, ਠੀਕ ਆ ਨਾ? ਚਲੋ ਹੁਣ ਆਪਾਂ ਬੰਨ੍ਹਦੇ ਪਸ਼ੂ ਨੂੰ ਇੱਧਰਲੀ ਸਾਈਡ, ਇਹ ਪਸ਼ੂ ਨੂੰ ਬੰਨਾਂਗੇ ਇੱਥੇ ਤੇ ਦੋ ਪਸ਼ੂ ਜਾਣਗੇ ਇੱਥੇ, ਠੀਕ ਆ? ਤੇ ਇੱਧਰ ਖੜੀਆਂ ਨੇ ਸਾਡੇ ਦੋਨੇ ਕੱਟੀਆਂ ਤੇ ਉੱਧਰ ਖੜੀ ਆ ਚੋਟੀ। ਹੂੰ ਤੇ ਨੂਰ ਸਾਡੀ ਹਜੇ ਬੰਨੀ ਹੋਈ ਆ, ਇਹਨੂੰ ਛੱਡਾਂਗੇ ਸ਼ਾਮ ਨੂੰ, ਕਿਉਂਕਿ ਸ਼ਾਮ ਦੀ ਡਿਊਟੀ ਹੈ ਇਹਦੀ। ਚਲੋ ਹੁਣ ਆਪਾਂ ਕਰਦੇ ਆਪਣੇ ਕੰਮ। ਇੱਧਰ ਆਪਾਂ ਗਾਵਾਂ ਬੰਨ੍ਹ ਤੇ ਸਾਈਡ ਤੇ ਆਪਣੀਆਂ, ਤੇ ਆਹ ਗਾਵਾਂ ਬੰਨ੍ਹ ਤੇ ਇੱਧਰ ਸ਼ੰਕਰ ਜੀ ਇਹਨੂੰ ਪੱਠੇ ਲਾਈ ਜਾਂਦੇ ਹੈਗੇ। ਆਹ ਗਾਂ ਨਹੀਂ ਆਪਾਂ ਨੇ ਬੰਨੀ ਕਿਉਂਕਿ ਇਹ ਮਾਰਦੀ ਆ ਮੇਰੇ, ਤਾਂ ਕਰਕੇ ਇਹ ਗਾਂ ਨੂੰ ਨਹੀਂ ਬੰਨ੍ਹਦੇ ਆਪਾਂ। ਤੇ ਬਸ ਹੁਣ ਬੱਠਲ ਇੱਕ ਭਰਿਆ ਪਿਆ, ਬਾਕੀ ਭਰਦੇ ਆਪਾਂ ਬੱਠਲ, ਬਾਕੀ ਭਰ ਕੇ ਫਿਰ ਸੁੱਟਦੇ ਆ। ਗੋਹਾ ਕੂੜਾ ਜਿਹੜਾ ਹੈਗਾ ਥੋੜਾ ਸ਼ਾਮ ਨੂੰ ਸ਼ਾਮ ਨੂੰ ਸੁੱਟਾਂਗੇ। ਤੇ ਆਹ ਸਟੈਫੀ ਦੇਖ ਲਓ, ਮੇਰੇ ਮੂਹਰੇ ਆ ਬਹਿ ਜਾਂਦੀ ਹੈ, ਬਹੁਤ ਸ਼ੈਤਾਨੀ ਕਰਦੀ ਹੈ ਇਹ, ਬਹੁਤ ਜ਼ਿਆਦਾ। ਨੂਰ, ਓ ਨੂਰ, ਨੂਰ ਸਟੈਫ ਘਰ ਦੇ ਰਾਖੇ ਜੀ। ਹੁਣ ਸ਼ੁਰੂਆਤ ਹੋ ਚੁੱਕੀ ਪਸ਼ੂਆਂ ਨੂੰ ਪਾਣੀ ਪਿਆਉਣ ਦੀ, ਕਿਉਂਕਿ ਸ਼ੰਕਰ ਜੀ ਹਜੇ ਅੱਜ ਘਰੇ ਹੈ ਨਹੀਂ ਗਏ, ਗਏ ਹੋਏ ਆ ਕਿਤੇ, ਤੇ ਹੁਣ ਪਾਣੀ ਆਪਾਂ ਨੇ ਪਿਲਾਉਣਾ। ਤੂੰ ਹੈੱਡਫੋਨ ਕੱਢ ਲੈ ਕੰਨਾਂ ਚੋਂ, ਪਸ਼ੂਆਂ ਨੂੰ ਪਾਣੀ ਪਿਲਾ ਲੈ ਨਾਲ ਲੱਗ ਕੇ। ਅੱਜ ਪਿਓ ਨਹੀਂ ਹੈਗਾ, ਚਾਂਬਲਾ ਮਾਰਦਾ ਫਿਰਦਾਗਾ। ਚੱਲ ਖੋਲ, ਚੱਲ ਚਲੋ ਚਲੋ। ਦੇਖ ਕੰਨਾਂ ਤੇਰੀ ਮੈਡਮ ਨੂੰ ਦਿਖਾਣਾ ਆਈ ਮੈਂ ਵੀ ਹੈੱਡਫੋਨ ਪਾਏ ਹੋਏ ਸੀ ਤੇ ਕੰਨਾਂ 'ਚ। ਪਰਲੀ ਸਾਈਡ, ਪਰਲੀ ਸਾਈਡ ਲੈ ਜਾ ਨੂੰ। ਹੂੰ ਚੱਲ ਇੱਥੇ ਪੀ ਲੈਣ ਦੇ। ਉਧਰ ਲੋਕ ਕਿੱਧਰ ਜਾਨੀ ਹੈਗੀ? ਦੇਖ ਬੇਸ਼ਰਮ ਜਾਨੀ, ਲੁਖੀ ਲਹੂ ਹੀ ਲਹੂ ਪੀਤਾ ਪਿਆਗਾ। ਕਰਨ ਕਿਉਂ ਪੰਗੇ ਲੈਣਾਗਾ? ਉਹੀ ਪੰਗੇ ਲਈ ਜਾਂਦਾ ਉਹਨਾਂ ਨਾਲ। ਕਰ ਲੋ ਕਰ ਲੋ ਵੀ ਜਿਹੜਾ ਗੋਹਾ ਕਰਨਾ ਕਰ ਲੋ। ਪੀ ਲੈਣ ਦੇ ਪਾਣੀ, ਖੜੀ ਹੈ ਨਾ। ਚਲੋ ਉੱਥੇ ਬੰਨਿਓ। ਚੱਲ ਚੱਲ
ਬੜੇ ਕਹਿਣ ਦੀ ਬਾਤ ਹਾਈ ਹਾਈ
ਚੱਲ ਚੱਲ ਚੱਲ।
ਮੈਂ ਕਰਦੀ।
ਮੈਂ ਆ ਕਰ ਦੂੰ, ਮੈਂ ਮੈਂ ਕਰ ਦੂੰ, ਆਦਤ ਨੀ ਸਰਨੀਆਂ ਛੱਡਣ ਦੀ। ਸਾਡੀ ਰੱਬ ਨੇ ਡਿਊਟੀ ਲਾਈ ਐ ਘੋੜਾ ਚੁੱਕ ਲੈ
ਘੋਣਾ ਚ ਨਹੀਂ, ਧੋਣਾ ਚ ਹੁੰਦਾ। ਗਾਣਾ ਗਾਉਂਦਾ ਗਾਇਕ ਦੇਖੋ, ਕਾਪੀਰਾਈਟ ਨਾ ਆ ਜੇ।
ਲਾਈ ਐ ਘੋੜਾ ਚੁੱਕ ਲੈ।
ਉਹਨੂੰ ਖੋਲ ਦੇ।
ਕੰਨੇ ਹੱਥਾਂ ਵਾ ਮਾਰਦੀ, ਪਤਾ ਕਿੰਨਾ ਬੜੀ ਹੈ। ਹੋ ਜਾ ਉੱਧਰ
ਨਹੀਂ ਮਾਰਨੀ ਚੱਪਲ, ਨਹੀਂ ਮਾਰਨੀ ਹੈਗੀ। ਲੈ ਮੈਂ ਖੋਲਾਂ, ਲੈ ਮੈਂ ਚੱਪਲ ਡਰਦਾ ਡਰਦਾ ਖੋਲਾ। ਛੱਡ ਦੇ ਇਹਨੂੰ, ਆਈ ਛੱਡ ਦੇ ਨਾ, ਚਲੀ ਜਾਊਗੀ। ਚਲੋ ਆਪਾਂ ਵੀ ਪਿਲਾਉਣੇ ਆ ਕਰਨੇ ਨਾਲ ਲਾ ਕੇ ਪਸ਼ੂਆਂ ਨੂੰ ਪਾਣੀ। ਪਰਲੀ ਸਾਈਡ ਜਾਂਦੇ ਜਾਣ ਦੇ, ਨਹੀਂ ਰਹਿਣ ਦੇ ਫਿਰ, ਕੋਈ ਨਾ। ਹਾਂਜੀ, ਆ ਕਹਿੰਦੇ ਸਾਨੂੰ ਪਿਆਓ, ਇਹਨਾਂ ਨੂੰ ਵੀ ਪਿਆਉਣੇ ਆ ਪਾਣੀ ਤੇ ਗੋਹਾ ਕੂੜਾ ਕਰਦੇ ਆਪਾਂ ਇਕੱਠਾ।
ਕੀ ਕਰਨਾ ਆਇਆ ਮੰਮੀ?
ਇਹਨਾਂ ਦਾ ਵੀ ਅੰਦਰੋਂ ਬੁਰਾ ਹਾਲ ਕਰ ਦਿੰਦੀਆਂ ਨੇਗੇ। ਚੱਲ ਚੱਲ ਬਈ, ਬਸ ਮਸਤੀ ਨਾ ਕਰ ਤੂੰ, ਲੈ ਜਾ ਇਹਨੂੰ, ਚੱਲ ਫੜ ਕੇ ਰੱਖੀ ਉੱਥੇ। ਕਰਨਜੋਤ ਕਿਉਂ
ਇਹ ਘੋੜੀ ਆ ਮੇਰੀ।
ਕੋਈ ਪਾਣੀ ਪਿਲਾ ਲਾ ਤੂੰ, ਘੋੜੀ ਹੈ ਤੇਰੀ, ਕੁਛ ਕਹਿੰਦੀ ਨਹੀਂ ਵਿਚਾਰੀ ਨੂੰ, ਤਾਂ ਕਰਕੇ ਉਹ ਕਰਦਾ।
ਨਹੀਂ,
ਇਹਨੇ ਪੰਗੇ ਲੈਂਦਾ ਨਾ, ਦੇਖ ਦੇਖ। ਕਰਨਜੋਤ ਕਿਉਂ ਪੰਗੇ ਲੈਂਦਾ ਪਸ਼ੂਆਂ ਨਾਲ ਪੁੱਤ? ਲੈ ਐ ਡਿਸਕੋ ਡਾਂਸ ਲੱਗਿਆ ਪਿਆ ਕਰਨ ਚੱਕੀ।
ਘੋੜੀ ਆ।
ਘੋੜੀ ਹੈ ਤੇਰੀ, ਤੂੰ ਆ ਜਾ, ਪਾਣੀ ਪੀ ਲੈਣ ਦੇ ਵਿਚਾਰੀ ਨੂੰ। ਚਲੋ ਇਹਨੂੰ ਵੀ ਬੰਨ੍ਹਦੇ ਆਪਾਂ। ਤੈਨੂੰ ਸ਼ਰਮ ਤਾਂ ਨਹੀਂ ਆਉਂਦੀ ਹੈਗੀ ਤੇ ਡਿੱਗ ਪਏਗਾ।
ਘੋੜਾ ਚਾਟੀ ਲੈ ਤੇਰੇ ਤੇ।
ਡਾਂਗ ਫੜਾ ਤੈਨੂੰ ਜਾ ਕੇ, ਥੱਲੇ ਉਤਰ।
ਚੱਲ, ਪਾਣੀ ਪੀਣਾ ਦੇ ਉਹਨੇ।
ਬੇਸ਼ਰਮਾ, ਉੱਤਰ ਕਰ ਥੱਲੇ, ਤੇਰੇ ਸੱਟ ਦਊ ਮਾਰ।
ਚੱਲ, ਇਹਨੂੰ ਚੱਕ।
ਦੇਖ ਦੇਖ,
ਚੱਲ ਚੱਲ ਚੱਲ, ਮੈਂ ਪੇੜ ਫੜ। ਚੱਲ ਮੇਰੀ ਗਾੜੀ ਟਿਕ ਟਿਕ।
ਹਲੇ ਤਾਂ ਪਾਣੀ ਪੀਂਦੀ ਆ ਉਹ।
ਚੱਲ ਮੇਰੀ ਗਾੜੀ ਟਿਕ ਟਿਕ।
ਕਰਨਜੀਤ ਕਿਉਂ ਇਹ ਪਸ਼ੂਆਂ ਨਾਲ ਜਾਣ ਨਾ ਨਹੀਂ ਮਸਤ ਜੇ?
ਚੱਲ ਲੈ
ਮੈਨੂੰ ਨਹੀਂ ਪਤਾ।
ਮੰਮੀ, ਆ ਲੈ
ਨਾ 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 ਨਾ, ਤੂੰ ਥੱਲੇ ਉਤਰ ਜਾ।
ਲੈ ਆ, ਪਾਣੀ ਪੀ ਲੈਣਾ ਉਹਨੇ।
ਨਵੇਂ ਪਸ਼ੂਆਂ ਨਾਲ ਨਹੀਂ ਮਸਤੀ ਕਰੀਦੀ ਹੁੰਦੀ, ਥੱਲੇ ਉਤਰ ਜਾ।
ਮੈਂ ਉੱਥੇ ਜਾ ਕੇ ਉੱਤਰ ਜੂ। ਆ ਕਾਦਾ ਲੈ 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 ਲੈ, ਭਰ ਲੈ।
ਜਾਂ ਭੱਜ ਲਈ ਫੇਰ। ਆ ਜਾ।
ਚੱਲ ਮੇਰੀ ਗਾੜੀ ਟਿਕ ਟਿਕ ਟਿਕ, ਚੱਲ ਮੇਰੀ ਗਾੜੀ ਟਿਕ ਟਿਕ ਟਿਕ। ਆਲੂ
ਇਹ ਮੱਝ ਹੀ ਸੀਲ ਆ ਗਈ, ਨਹੀਂ ਤੈਨੂੰ ਦੱਸ ਦਿੰਦੀ ਜੇ ਦੂਜੀ ਮੱਝ ਹੁੰਦੀ।
ਆਲੂ, ਉਹਦਾ ਨਾ ਬਾਹਰ ਨਿਕਲ ਕੇ ਦੇਖ।
ਚੱਲ ਚੱਲ ਆ ਜਾ।
ਅਰੇ ਤੇ ਰੋਕ ਲੈ ਓਏ, ਅਰੇ ਤੇ ਉਹਦਾ ਨਾ ਵੇਖ ਇੱਧਰ, ਮੈਂ ਘੋੜੇ ਉੱਤੇ ਨੱਚੀ ਜਾਂਦਾ ਆਪਣੀ ਤੇ।
ਚੱਲ ਚੱਲ ਉਤਰ।
ਸਾਡੀ ਰੱਬ ਨੇ ਡਿਊਟੀ ਲਾਈ ਐ ਮੱਝ ਦੇ ਉੱਪਰ ਬੈਠਣ ਨੂੰ।
ਉਹ ਚੱਲ ਉਹ ਬਾਬੇ।
ਟਕ ਟਕ ਟਕ। ਮੰਮੀ, ਮੈਂ ਇੱਥੇ ਹੀ ਬੈਠੂ। ਹੁਸਨਾ ਨੇੜੇ ਤੇ ਹੁਸਨਾ ਨੇ ਨੇੜੇ ਕਮਾਂਗੇ।
ਪਾਣੀ ਪਿਲਾਤਾ ਪਸ਼ੂਆਂ ਨੂੰ ਸਾਰਿਆਂ ਨੂੰ, ਤੇ ਕਰਨਾ ਕਰਦੀਆਂ ਦਾ ਡੈਡੀ ਤੋਂ ਆਉਣ ਤੋਂ ਪਹਿਲਾਂ ਮਸ਼ੀਨ ਸੈੱਟ ਕਰਕੇ ਸਾਰਾ ਕੁਛ ਰੱਖ ਦੇਣਾ ਮਾਸੀ ਨੇ। ਨਹੀਂ ਕਹਿੰਦੇ ਬਾਅਦ ਚੋਂ ਹੀ ਬੋਲੀ ਜਾਂਦਾ ਰਹਿੰਦਾ, ਗਾਲਾਂ ਦਿੰਦਾ। ਆਹ ਦੇਖ ਲਓ, ਡੋਲਦਾ ਪਾਣੀ ਜਰਿਆ ਨਹੀਂ ਗਿਆ ਤਾਂ ਨਹੀਂ ਪੀਣਾ ਸੀ, ਨਾ ਪੀਂਦੀ, ਡੋਲਿਆ ਕਿਉਂ ਆਗਾ? ਸਾਰਾ ਲੱਗ ਗਿੱਲਾ ਕਰਤਾ।
ਮੰਮੀ, ਆ ਕਿਵੇਂ ਲੱਗ
ਤੇ ਡੈਡੀ ਆਪੇ ਲਾ ਲੂਗਾ, ਕਾਂ ਹੀ ਰੱਖ ਦੇ ਉੱਤੇ ਹੀ, ਐਂ ਰੱਖ ਦੇ। ਉਹਨੂੰ ਹਿਸਾਬ ਆਗਾ, ਮੈਨੂੰ ਵੀ ਨਹੀਂ ਇੰਨਾ ਪਤਾ ਇਹਦਾ।
ਆਏ ਲੱਗ
ਆਏ ਵੀ ਨਹੀਂ ਲੱਗਦਾ, ਦੂਜੇ ਲੁੱਟ ਲੱਗੂਗਾ।
ਮੇਰਾ ਦੇਖ ਲੈ।
ਬਸ ਆਪ ਹੀ ਕਰ ਲੂ, ਬਾਕੀ ਆਪਣਾ ਕੰਮ ਹੋ ਗਿਆ। ਚਲੋ ਚਲੋ। ਹਟਦੀ ਨਹੀਂ ਕਿ ਕਿਉਂ ਡੋਲੀ ਜਾਂਦੀ ਹੈਗੀ? ਪੰਗੇ ਲੈਣ ਤਾਂ ਹਟਣਾ ਨਹੀਂ ਨੇ ਵਿਚਾਰੀ। ਕਦੇ ਚੁਟਕੀ ਤੇ ਮਾਰਦੀ ਨੇ, ਕਦੇ ਪਾਣੀ ਡੋਲ ਤੱਕ ਤੇ ਉਹ ਉਹਦੇ ਨਾਲ ਪੰਗੇ ਲੈਣ ਲੱਗ ਗਏ। ਬਸ ਐਂ ਕਰੀ ਜਾਂਦੇ ਖੜੀਆਂ, ਇਹ ਖੁੱਲੀਆਂ ਹੈਗੀਆਂ ਨੇ ਫੁੱਲ ਮਸਤੀ 'ਚ। ਹੁਣ ਜੀ ਸਟਾਰਟ ਹੋ ਗਿਆ ਆਪਣੇ ਧਾਰਾਂ ਦਾ ਕੰਮ। ਦੋ ਤਾਂ ਆਪਾਂ ਉਹ ਚੋਲੀਆਂ ਉਧਰ ਤੇ ਦੋ ਰਹਿ ਗਈਆਂ। ਇੱਧਰ ਦੇਖ ਲੈ ਕਰਨਜੋਤ, ਕੱਟਿਆਂ ਨੂੰ ਉਧਰ ਪੱਠੇ ਪਾ ਤੇ ਖਾਈ ਜਾਂਦੀਆਂ ਨੇਗੀਆਂ। ਤੇ ਇੱਧਰ ਬਸ ਆਪਣਾ ਗੋਹਾ ਕੂੜਾ ਵੀ ਨਾਲ ਦੀ ਨਾਲ ਚੱਕਤਾ ਸੀ ਉਦੋਂ ਜਦੋਂ ਆਏ ਇਹ। ਤੇ ਬਸ ਹੁਣ ਮੱਝਾਂ ਦਾ ਰਹਿ ਗਈਆਂ, ਧਾਰਾਂ ਰਿੰਗੀ ਜਾਂਦੀ ਤੇ ਮੱਝ ਦੀ ਧਾਰ ਵੀ ਕੱਢਣੀ ਹੈਗੀ। ਤੇ ਕਰਨਜੋਤ ਲੱਗ ਦੂਜੀ ਮੱਝ ਨੂੰ ਨਹਾਉਣ। ਹਾਂਜੀ, ਹੁਣ ਆਪਾਂ ਕੱਢ ਲਏ ਸਾਰੇ ਪਸ਼ੂਆਂ ਦੀ ਧਾਰੀਆਂ ਧਾਰਾਂ, ਤੇ ਇੱਧਰ ਪਸ਼ੂ ਕਰਤੇ ਸਾਰੇ ਸਾਈਡ ਤੇ। ਬਸ ਉਧਰ ਰਹਿੰਦੇ ਆ, ਮੱਝ ਲਹਾਈ ਜਾਂਦੇ ਹਾਂ ਰਹਿੰਦੀ ਮੱਝ, ਤੇ ਉਹ ਦੋਨੇ ਜਾਣੇ ਲੱਗੇ ਪਏ ਧਾਰਾਂ ਕੱਢਣ। ਚਲੋ ਚਲੋ ਕੱਢੋ, ਕੋਸ਼ਿਸ਼ ਕਰੋ। ਕਹਿੰਦੇ ਉਹਨਾਂ ਧਾਰ ਕੱਢਣੀ ਕੱਢਣੀ, ਹੁਣ ਔਖੀ ਲੱਗਦੀ ਆ। ਤੇ ਮੱਝ ਹੀ ਬਿਠਾਈ ਬੈਠੇ ਜਿਹੜੀ ਚੰਗੀ ਆ, ਉਹ ਮੱਝ ਥੱਲੇ ਬਹਿ ਕੇ ਦੇਖਦੇ। ਮਿਹਨਤ ਪੂਰੀ ਚੱਲ ਰਹੀ ਹੈ, ਫੁੱਲ ਮਿਹਨਤ।
ਫਿਰ ਤਾਂ ਪੂਰੀ ਫਿਰ ਤਾਂ ਪੂਰੀ ਜਾਂਦੀ ਆ ਉਹਦੇ ਤਾਂ।
ਚਲੋ ਗਾਇਸ, ਅੱਜ ਦਾ ਵਲੌਗ ਕਰਦੇ ਆ ਐਂਡ।
ਮੈਂ ਫੜ ਲੂੰ।
ਜੇ ਤੁਹਾਨੂੰ ਵਲੌਗ ਵਧੀਆ ਲੱਗਦਾ ਤਾਂ ਲਾਈਕ, ਕਮੈਂਟ, ਸ਼ੇਅਰ, subscribe ਜ਼ਰੂਰ ਕਰਿਆ ਕਰੋ, ਤੇ ਸਪੋਰਟ ਦੀ ਬਹੁਤ ਜ਼ਰੂਰਤ ਆ ਤੁਹਾਡੀ ਹੈ।
ਆ ਡੈਡੀ ਤੂੰ।
ਹੂੰ ਚਲੋ ਜੀ, ਅੱਜ ਕਰਦੇ ਵਲੌਗ ਦੀ ਐਂਡਿੰਗ। ਸਾਡੀ ਫੁੱਲ ਮਸਤੀ ਚੱਲਦੀ ਰਹੀ। ਧੰਨਵਾਦ ਜੀ।